ਕੋਧਰੇ ਦਾ ਦਲੀਆ। ਬਾਬੇ ਨਾਨਕ ਦਾ ਲੇਖ ਪੜ੍ਹਦਿਆਂ ਭਾਈ ਲਾਲੋ ਤੇ ਮਲਕ ਭਾਗੋ ਦੀ ਇੱਕ ਸਾਖੀ ਵਿੱਚ ਕੋਧਰੇ ਦੀ ਰੋਟੀ ਦਾ ਜ਼ਿਕਰ ਆਉਂਦਾ ਹੈ। ਫਿਰ ਇਹ ਸ਼ਬਦ ਯਾਨੀ ਅਲੋਪ ਜਿਹਾ ਹੋ ਗਿਆ। ਕੋਧਰਾ ਵੇਖਣਾ ਤਾਂ ਦੂਰ, ਕਦੇ ਕਿਸੇ ਗੱਲਬਾਤ ਵਿੱਚ ਇਸ ਦਾ ਜ਼ਿਕਰ ਵੀ ਨਹੀਂ ਆਇਆ। ਪਿਛਲੇ ਦਿਨੀਂ ਮੇਰੇ ਲੰਬੇ ਚੌੜੇ ਕੱਦ-ਕਾਠ ਤੇ ਭਾਰੀ ਭਰਕਮ ਸਰੀਰ ਨੂੰ ਨਿਹਾਰ ਕੇ ਪ੍ਰਸਿੱਧ ਸਮਾਜ ਸੇਵੀ ਰਕੇਸ਼ ਨਰੂਲਾ ਜੀ ਨੇ ਮੈਨੂੰ ਮਿਲਟਸ ਅਤੇ ਓਟਸ ਖਾਣ ਦਾ ਮਸ਼ਵਰਾ ਦਿੱਤਾ। ਉਸਨੇ ਦੇਖਿਆ ਕਿ ਸ਼ੂਗਰ ਤੇ ਮੋਟਾਪੇ ਨਾਲ ਪੀੜਤ ਸਾਨੂੰ ਦੋਹਾਂ ਜੀਆਂ ਨੂੰ ਉੱਠਣ, ਬੈਠਣ, ਚੱਲਣ ਫਿਰਨ ਵਿੱਚ ਵੀ ਤਕਲੀਫ਼ ਹੈ। ਤਰੇਹਠ ਚੌਂਹਠ ਸਾਲਾਂ ਦੀ ਉਮਰ ਵਿੱਚ ਬੁਢਾਪੇ ਦੇ ਲੱਛਣ ਨਜ਼ਰ ਆਉਣ ਆਉਂਦੇ ਹਨ। ਸ੍ਰੀ ਨਰੂਲਾ ਜੀ ਨੇ ਸਾਨੂੰ ਕੋਧਰੇ, ਪੀਲੀ ਕੰਗਣੀ ਅਤੇ ਓਟਸ ਦੇ ਪੈਕਟਸ ਅਤੇ ਜਾਦੂਈ ਝੋਲੇ ਚੋਂ ਕੱਢ ਕੇ ਦਿੱਤੇ ਤੇ ਨਾਲ ਹੀ ਇੱਕ ਗੋਲਡਨ ਸ਼ੱਕਰ ਦਾ ਪੈਕਟ ਵੀ। ਸ੍ਰੀ ਨਰੂਲਾ ਜੀ ਨੇ ਇਨ੍ਹਾਂ ਮਿਲਟਸ ਤੋਂ ਬਣਨ ਵਾਲੇ ਵੱਖ-ਵੱਖ ਵਿਅੰਜਨਾਂ ਦੀ ਜਾਣਕਾਰੀ ਵੀ ਵਿਸਥਾਰ ਵਿੱਚ ਦਿੱਤੀ। ਫਿਰ ਇੱਕ ਦਿਨ ਸਾਨੂੰ ਓਟਸ ਲੰਗਰ 'ਤੇ ਅਚੋਚਾ ਬੁਲਾ ਕੇ ਨਮਕੀਨ ਅਤੇ ਮਿੱਠੇ ਓਟਸ ਦੇ ਦਲੀਆ ਚਖਾਇਆ। ਕਾਫ਼ੀ ਚੰਗਾ ਲੱਗਿਆ। ਮੈਡਮ ਨੇ ਮਿਲਟਸ ਤੇ ਓਟਸ ਰੈਗੂਲਰ ਖਾਣੇ ਸ਼ੁਰੂ ਕਰ ਦਿੱਤੇ। ਮੈਂ ਅਜੇ ਵੀ ਦੂਸਰੇ ਸੁਆਦੀ ਕਣਕ ਅਤੇ ਤਲੇ ਹੋਏ ਖਾਣਿਆਂ ਵਿੱਚ ਉਲਝਿਆ ਹੋਇਆ ਸੀ। ਅੱਜ ਮੈਡਮ ਨੇ ਕੋਧਰੇ ਦਾ ਦਲੀਆ ਬਣਾਇਆ। ਮੈਂ ਵੀ ਟੇਸਟ ਵੇਖਣ ਲਈ ਇੱਕਦਮ ਚਮਚ ਮੰਗਿਆ। ਮੈਨੂੰ ਇਹ ਬਹੁਤ ਸਵਾਦ ਲੱਗਿਆ ਤੇ ਮੈਂ ਪੂਰੀ ਬਾਟੀ ਪੀ ਨਿਬੇੜ ਗਿਆ। ਓਟਸ ਦਾ ਦਲੀਆ ਵੀ ਮੈਨੂੰ ਬਹੁਤ ਸਵਾਦ ਲੱਗਿਆ। ਇਹ ਓਟਸ ਤੇ ਮਿਲਟਸ ਬਹੁਤ ਸਵਾਦ ਹੁੰਦੇ ਹਨ, ਪਰ ਬਣਾਉਣ ਦਾ ਤਰੀਕਾ ਆਉਣਾ ਚਾਹੀਦਾ ਹੈ। ਕਹਿੰਦੇ ਮੋਟਾ ਅਨਾਜ ਅਤੇ ਧੁੰਨੀ ਵਿੱਚ ਘਿਓ ਕਾਫ਼ੀ ਬਿਮਾਰੀਆਂ ਤੋਂ ਨਿਜਾਤ ਦਿਵਾਉਂਦਾ ਹੈ। ਮਿਲਟਮੈਨ ਦੇ ਨਾਮ ਨਾਲ ਮਸ਼ਹੂਰ ਸ੍ਰੀ ਰਕੇਸ਼ ਨਰੂਲਾ ਅੱਜ ਕੱਲ੍ਹ ਮਿਲਟਸ ਦੇ ਪ੍ਰਚਾਰ 'ਤੇ ਹਨ। ਉਹ ਹਰ ਕੰਮ ਨੂੰ ਇੱਕ ਮਿਸ਼ਨ ਦੀ ਤਰ੍ਹਾਂ ਕਰਦੇ ਹਨ। ਹੁਣ ਉਹ ਇਸ ਮੋਟੇ ਅਨਾਜ ਦੀ ਖੇਤੀ ਕਰਨ ਲਈ ਕਿਸਾਨਾਂ ਨੇ ਕਿਸਾਨਾਂ ਨੂੰ ਉਤਸ਼ਾਹਤ ਕਰ ਰਹੇ ਹਨ। ਅੱਜ ਦੇ ਕੋਧਰੇ ਦੇ ਦਲੀਏ ਨੇ ਨਜ਼ਾਰਾ ਦੇ ਦਿੱਤਾ। ਹੁਣ ਜਲਦੀ ਹੀ ਪੀਲੀ ਕੰਗਣੀ ਦਾ ਸੇਵਨ ਕਰਾਂਗੇ। ਹੁਣ ਕਣਕ ਨੂੰ ਬਾਈ ਬਾਏ ਆਖਣ ਦਾ ਟਾਈਮ ਆ ਗਿਆ ਹੈ। ਰਮੇਸ਼ ਸੇਠੀ ਬਾਦਲ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।